ਕੱਪੜੇ ਦੀ ਦੁਕਾਨ 'ਤੇ ਵੱਜਾ ਡਾਕਾ, ਸ਼ਟਰ ਚੁੱਕਦਿਆਂ ਮਾਲਕ ਦੇ ਉੱਡੇ ਹੋਸ਼, ਲੁੱਟ ਕੇ ਲੈ ਗਏ ਨਗਦੀ ਤੇ ਕੱਪੜਾ।
ਸਾਨੂੰ ਅੱਠ ਵਜੇ ਫੋਨ ਆਇਆ ਜੀ, ਬਾਜ਼ਾਰ ਚੋਂ ਲੰਘਦੇ ਨੇ ਫੋਨ ਕੀਤਾ ਕਿ ਸ਼ਟਰ ਟੁੱਟਾ ਪਿਆ ਜੀ। ਅਸੀਂ ਫਿਰ ਆਏ ਜੀ, ਸਾਹਮਣੇ ਦੁਕਾਨ ਤੇ ਕੈਮਰੇ ਲੱਗੇ ਨੇ ਬਿਲਕੁਲ। ਆਹ ਸ਼ਟਰ ਸਾਰਾ ਚੱਕਿਆ ਸੀ ਸੱਬਲ ਨਾਲ ਤੇ ਇਸ ਟਾਈਮ ਕੈਮਰੇ ਵੀ ਲੋਕ ਖੁਲਾਏ ਉਹਨਾਂ ਦੇ, ਤੇ ਸੱਤ ਵਜੇ ਚਾਰ ਮਿੰਟ ਤੇ ਕਾਰ ਆਈ ਇੱਥੇ, ਆਲਟੋ ਗੱਡੀ ਵਾਈਟ ਕਲਰ ਦੀ, ਦੋ ਜਣੇ ਸੀ, ਉਹਨਾਂ ਨੇ ਸ਼ਟਰ ਖੋਲ੍ਹਿਆ ਤੇ ਅੰਦਰੋਂ ਸਾਡਾ ਸਮਾਨ ਲੈ ਕੇ ਕੱਢ ਗਏ ਜੀ। ਤੇਈ ਹਜ਼ਾਰ ਰੁਪਇਆ ਕੈਸ਼ ਪਿਆ ਸੀ, ਉਹ ਲੈ ਕੇ ਕੱਢ ਗਏ। ਨੀਅਰ ਅਬਾਊਟ ਸੱਤਰ ਅੱਸੀ ਹਜ਼ਾਰ ਰੁਪਏ ਦੇ ਕਰੀਬ ਨੁਕਸਾਨ ਹੋ ਗਿਆ ਸਾਡਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕੀ ਕਰਨਾ ਜੀ ਪ੍ਰਸ਼ਾਸਨ ਨੂੰ, ਇਹੀ ਕਿ ਵੀ ਸੁਧਾਰ ਕਿਤੇ। ਲੋਰ ਰੋਜ਼ ਦਿਹਾੜੀ ਚੱਕਰ ਪੈ ਜਾਂਦੇ, ਰੋਜ਼ ਦਿਹਾੜੀ ਇਸ ਗੱਲ ਤੇ ਚੱਕਰ ਬਾਜ਼ਾਰ 'ਚ। ਕੋਈ ਮੋਬਾਈਲ ਖੋ ਕੇ ਲੈ ਗਿਆ, ਕਦੀ ਕੁਝ ਹੋ ਗਿਆ ਜੀ।
ਇਹ ਜੀ ਇੱਕ ਬਾਜ਼ਾਰ ਦੇ, ਮੈਂ ਐਸਐਚਓ ਕਸ਼ਮੀਰ ਅ, ਅ, ਸਿਟੀ ਫਿਰੋਜ਼ਪੁਰ। ਮੇਰੇ ਏਰੀਆ ਦੇ ਵਿੱਚ ਜਿਹੜਾ ਬਾਜ਼ਾਰ ਹੈ ਨਾ, ਇੱਥੇ ਇੱਕ ਗਲੀ ਪੈਂਦੀ ਹੈ ਮੇਨ ਬਾਜ਼ਾਰ, ਉੱਥੇ ਇੱਕ ਨਾ ਪੰਨਾ ਲਾਲ ਦੇ ਆਪਣੀ ਦੁਕਾਨ ਹੈ ਇੱਕ ਜੀ ਇਹਨਾਂ ਦੀ ਕੱਪੜੇ ਦੀ। ਉਹ ਰਾਤ ਨੂੰ ਤਕਰੀਬਨ ਤੜਕੇ ਕੋਈ ਸਾਢੇ ਕੁ ਸੱਤ ਵਜੇ, ਸੱਤ ਵੱਜ ਕੇ ਚਾਰ ਮਿੰਟ ਤੇ ਕੋਈ ਇੱਕ ਗੱਡੀ ਤੇ ਅ, ਅ, ਆਪਣੇ ਬੰਦੇ ਆਉਂਦੇ ਨੇ ਦੋ, ਤੇ ਇੱਥੋਂ ਇਹਨੂੰ ਸ਼ਟਰ ਤੋੜ ਕੇ ਅੰਦਰ ਵੜ ਕੇ ਤੇ ਕੁਛ ਸਮਾਨ ਦੇ ਨਾਲ ਛੇੜਖਾਨੀ ਕਰਦੇ ਆ। ਉਹਦੇ ਬਾਰੇ ਅਸੀਂ ਹੁਣ ਕੈਮਰੇ ਵਗੈਰਾ ਅਸੀਂ ਸਾਰੇ ਚੈੱਕ ਕਰ ਰਹੇ ਆ ਤੇ ਮੇਰੀ ਟੈਕਨੀਕਲ ਟੀਮ ਜਿਹੜੀ ਹੈ ਮੈਂ ਉਹ ਵੀ ਬੁਲਾਈ ਹੈ। ਅਸੀਂ ਡੈਂਪ ਵਗੈਰਾ ਇੱਥੋਂ ਚੁੱਕ ਰਹੇ ਹਾਂ ਤੇ ਸਾਰਾ ਹੀ ਇਹ ਕੈਮਰਿਆਂ ਦੀ ਫੁਟੇਜ ਲੈਂਦੇ ਹੋਏ ਅਸੀਂ ਤਕਰੀਬਨ ਅਹ, ਇੱਥੋਂ ਡੇਢ ਕਿਲੋਮੀਟਰ ਤੱਕ ਅਸੀਂ ਇਹਨੂੰ ਕਵਰ ਕਰ ਲਿਆ ਗੱਡੀ ਨੂੰ ਤੇ ਅੱਗੇ ਅਸੀਂ ਲੱਗੇ ਹੋਏ ਹਾਂ। ਜਲਦੀ ਤੋਂ ਜਲਦੀ ਅਸੀਂ ਇਹਨਾਂ ਦੇ ਜਿਹੜੇ ਆ, ਇਹਨਾਂ ਨੇ ਹਰਕਤ ਕੀਤੀ ਹੈ ਜਿਹੜੇ ਬੰਦਿਆਂ ਨੇ, ਉਹਨਾਂ ਨੂੰ ਸਾਹਮਣੇ ਅਸੀਂ ਲਿਆਵਾਂਗੇ।